ਪੰਜਾਬ ਦੇ ਲੋਕਾਂ ਨੂੰ ਹਰਿਆਣਾ ਦੀ ਬੀਜੇਪੀ ਸਰਕਾਰ ਤੋਂ ਬੜਾ ਸੁਚੇਤ ਹੋਣ ਦੀ ਲੋੜ ਹੈ ਹੁਣ ਇਹਨਾਂ ਨੇ ਨਵੀਂ ਛੇੜ ਛੜੀ ਆਖੇ ਦੀ ਪੰਜਾਬ ਜਿਹੜਾ ਆ ਐਡੀਸ਼ਨ ਪਾਣੀ ਦੇਵੇ ਦੇਖੋ ਸਮਝੌਤੇ ਦੇ ਅਨਸਾਰ ਜਿਹੜਾ ਮਈ ਤੱਕ ਦਾ ਹਰਿਆਣੇ ਦਾ ਬਣਦਾ ਪਾਣੀ ਸੀ ਉਹ ਪੰਜਾਬ ਆਲਰੇਡੀ ਦੇ ਚੁੱਕਿਆ ਸਾਡਾ ਆਉਣ ਵਾਲੇ ਝੋਨੇ ਦਾ ਸੀਜ਼ਨ 'ਚ ਬਹੁਤ ਸਾਰੇ ਪਾਣੀ ਦੀ ਲੋੜ ਹੈ ਸਾਡੇ ਕੋਲ ਪਾਣੀ ਦੇਣ ਨੂੰ ਇੱਕ ਬੂੰਦ ਵੀ ਨਹੀਂ ਹੈ ਸਾਨੂੰ ਆਪ ਪਾਣੀ ਦੀ ਕਮੀ ਹੈ ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜੀ ਨੇ ਕਈ ਵਾਰ ਡਿਮਾਂਡ ਕੀਤੀ ਆ ਕਿ ਜਿਹੜੀ ਹੈ YSL यमुना सतलुज लिंक ਹੈ ਉਹਦੇ ਚੋਂ ਪੰਜਾਬ ਦਾ ਬਣਦਾ ਹੱਕ ਦਿੱਤਾ ਜਾਵੇ ਉਹਦੇ ਤੇ ਤੇ ਹਰਿਆਣਾ ਸਰਕਾਰ ਬੋਲਣ ਨੂੰ ਤਿਆਰ ਨਹੀਂ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਸ਼ੈਣੀ ਸਾਹਿਬ ਰੋਜ਼ ਪੰਜਾਬ ਦੇ ਚੱਕਰ ਲਾ ਰਹੇ ਆ ਕਿ ਤੁਸੀਂ S Y L ਤੇ ਆਪਣਾ ਸਟੈਂਡ ਕਲੀਅਰ ਕਰੋਗੇ ਸ਼ੈਣੀ ਸਾਹਿਬ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹੈ ਕਿ ਤੁਸੀਂ ਪੰਜਾਬ ਦੇ ਲੋਕਾਂ ਦੇ ਹੱਕਾਂ ਤੇ ਡਾਕੇ ਮਾਰ ਲਈ ਹੋਨੇ ਹੋ ਕਿ ਬੀ ਜੀ ਪੀ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨਾ ਚਾਹੁੰਦੀ ਹੈ ਬਿਲਕੁਲ ਆਵਾਦੀ ਪਾਰਟੀ ਸਰਕਾਰੇ ਹੋਣ ਨਹੀਂ ਦੇਊਗੀ ਔਰ ਨਾਇਬ ਸਿੰਘ ਸੈਣੀ ਕੀ ਦੀ ਐ ਸਟੇ ਡਿਮਾਂਡ ਤੇ ਜਿਹੜੇ ਪੰਜਾਬ ਬੀਜੇਪੀ ਦੇ ਲੀਡਰ ਹੈ ਤੇ ਉਜਾਖੜ ਸਾਹਿਬ ਹੋਣ ਚਾਹੇ ਰਣਜੀਤ ਬਿੱਟੂ ਜੀ ਹੋਣ ਇਹ ਵੀ ਆਪਣਾ ਸਟੈਂਡ ਕਲੀਅਰ ਕਰਨ ਕਿ ਪੰਜਾਬ ਨਾਲ ਖੜਿਆ ਆ ਕਿ ਹਰਿਆਣਾ ਸਰਕਾਰ ਨਾਲ ਖੜਿਆ ਕਿਉਂਕਿ ਬੀਜੇਪੀ ਦੇ ਜਿਹੜੇ ਮਨਸੂਬੇ ਆ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਬੀਜੇਪੀ ਦਾ ਜਿਹੜਾ ਮੁੱਖ ਮੰਤਰੀ ਵਾਰ-ਵਾਰ ਇੱਥੇ ਘੁੰਮ ਰਿਹਾ ਹੈ ਇਹਨਾਂ ਦੇ ਮਨਸੂਬੇ ਸਮਝੋ ਇਹ ਪੰਜਾਬ ਦੇ ਨਾਲ ਬਹੁਤ ਵੱਡੀ ਸਾਜ਼ਿਸ਼ ਕਰਨਾ ਚਾਹੁੰਦੇ ਆ ਇਹ ਤੇ ਹਜੇ ਸੱਤਾ ਦੀ ਵਸਤੂ ਉਸ ਦੇ باوجود ਵੀ ਪੰਜਾਬ ਦੇ ਹੱਕਾਂ ਤੇ ਡਾਕੇ ਮਾਰਨੀਆਂ ਵਾਰ-ਵਾਰ ਚਾਲਾਂ ਖੇਡ ਰਿਆ ਇਸ ਕਰਕੇ ਐਸਵਾਈਐਨ ਤੇ ਪਾਣੀਆਂ ਤੇ ਜਿਹੜੀ ਨਵੀਂ ਬਹਿਸ ਬੀਜੇਪੀ ਹਰਿਆਣਾ ਨੇ ਛੇੜੀ ਹੈ ਮੁੱਖ ਮੰਤਰੀ ਹਰਿਆਣਾ ਨੇ ਇਹ ਤਾਂ ਉਸ ਚੇਤ ਹੋਣ ਦੀ ਲੋੜ ਹੈ ਕੋ ਬਚਣ ਦੀ ਲੋੜ ਹੈ ਪੰਜਾਬ ਦੇ ਖਿਲਾਫ ਸਾਜ਼ਿਸ਼ ਹੈ ਪੰਜਾਬ ਦੇ ਲੋਕਾਂ ਨੂੰ ਹਰਿਆਣਾ ਦੀ ਬੀਜੇਪੀ ਸਰਕਾਰ ਤੋਂ ਬੜਾ ਸੁਚੇਤ ਹੋਣ ਦੀ ਲੋੜ ਹੈ ਹੁਣ ਇਹਨਾਂ ਨੇ ਨਵੀਂ ਛੇੜ ਛੜੀ ਆ ਕਿ ਪੰਜਾਬ ਜਿਹੜਾ ਐ ਐਡੀਸ਼ਨ ਪਾਣੀ ਦਵੇ ਦੇਖੋ ਸਮਝੋ ਤੇ ਦੇ ਅਨਸਾਰ ਜਿਹੜਾ ਮਈ ਤੱਕ ਦਾ ਹਰਿਆਣੇ ਦਾ ਬਣਦਾ ਪਾਣੀ ਸੀ ਉਹ ਪੰਜਾਬ ਆਲਰੇਡੀ ਦੇ ਚੁੱਕਿਆ ਸਾਡਾ ਆਉਣ ਵਾਲੇ ਝੋਨੇ ਦਾ ਸੀਜ਼ਨ ਚ ਬਹੁਤ ਸਾਰੇ ਪਾਣੀ ਦੀ ਲੋੜ ਹੈ ਸਾਡੇ ਕੋਲ ਪਾਣੀ ਦੇਣ ਨੂੰ ਇੱਕ ਬੂੰਦ ਵੀ ਨਹੀਂ ਹੈ ਸਾਨੂੰ ਆਪ ਪਾਣੀ ਦੀ ਕਮੀ ਹੈ ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜੀ ਨੇ ਕਈ ਵਾਰ ਡਿਮਾਂਡ ਕੀਤੀ ਆ ਕਿ ਜਿਹੜੀ ਹੈ ਵਾਈਐਸਆਰ ਯਮਨਾ ਸਤਲਜ ਲਿੰਕ ਹੈ ਉਹਦੇ ਚੋਂ ਪੰਜਾਬ ਦਾ ਬਣਦਾ ਹੱਕ ਦਿੱਤਾ ਜਾਵੇ ਉਹਦੇ ਤੇ ਤੇ ਹਰਿਆਣਾ ਸਰਕਾਰ ਬੋਲਣ ਨੂੰ ਤਿਆਰ ਨਹੀਂ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਸੈਣੀ ਸਾਹਿਬ ਰੋਜ਼ ਪੰਜਾਬ ਦੇ ਚੱਕਰ ਲਾ ਰਹੇ ਆ ਕਿ ਤੁਸੀਂ ਐਸਵਾਈਐਲ ਤੇ ਆਪਣਾ ਸਟੈਂਡ ਕਲੀਅਰ ਕਰੋਗੇ ਸੈਣੀ ਸਾਹਿਬ ਮੈਂ ਤੁਹਾਨੂੰ ਪੁੱਛਣਾ ਚਾਹੁੰਨਾ ਹੈ ਕਿ ਤੁਸੀਂ ਪੰਜਾਬ ਦੇ ਲੋਕਾਂ ਦੇ ਹੱਕਾਂ ਤੇ ਡਾਕੇ ਮਾਰ ਲਈ ਹੋਨੇ ਹੋ ਕਿ ਬੀਜੇਪੀ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨਾ ਚਾਹੁੰਦੀ ਹੈ ਬਿਲਕੁਲ ਆਵਾਦੀ ਪਾਰਟੀ ਸਰਕਾਰੇ ਹੋਣ ਨਹੀਂ ਦੇਊਗੀ ਔਰ ਨਾਇਬ ਸਿੰਘ ਸੈਣੀ ਕੀ ਦੀ ਐਸ ਡਿਮਾਂਡ ਤੇ ਜਿਹੜੇ ਪੰਜਾਬ ਬੀਜੇਪੀ ਦੇ ਲੀਡਰ ਹੈ ਤੇ ਉਹ ਜਾਖੜ ਸਾਹਿਬ ਹੋਣ ਕਿ ਐ ਰਮਨਿਤ ਬਿੱਟੂ ਜੀ ਹੋਣੇ ਵੀ ਆਪਣਾ ਸਟੈਂਡ ਕਲੀਅਰ ਕਰਨ ਕਿ ਪੰਜਾਬ ਨਾਲ ਖੜਿਆ ਆ ਕਿ ਹਰਿਆਣਾ ਸਰਕਾਰ ਨਾਲ ਖੜਿਆ ਕਿਉਂਕਿ ਬੀਜੇਪੀ ਦੇ ਜਿਹੜੇ ਮਨਸੂਬੇ ਆ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਬੀਜੇਪੀ ਦਾ ਜਿਹੜਾ ਮੁੱਖ ਮੰਤਰੀ ਵਾਰ-ਵਾਰ ਇੱਥੇ ਘੁੰਮ ਰਿਹਾ ਹੈ ਇਹਨਾਂ ਦੇ ਮਨਸੂਬੇ ਸਮਝੋ ਇਹ ਪੰਜਾਬ ਦੇ ਨਾਲ ਬਹੁਤ ਵੱਡੀ ਸਾਜ਼ਿਸ਼ ਕਰਨਾ ਚਾਹੁੰਦੇ ਆ ਇਹ ਤੇ ਹਜੇ ਸੱਤਾ ਚ ਨਹੀਂ ਉਸ ਤੋਂ ਉਸ ਦੇ ਬਾਵਜੂਦ ਵੀ ਪੰਜਾਬ ਦੇ ਹੱਕਾਂ ਤੇ ਡਾਕੇ ਮਾਰਨੀਆਂ ਵਾਰ-ਵਾਰ ਚਾਲਾਂ ਖੇਡ ਰਿਹਾ ਹੈ ਇਸ ਕਰਕੇ ਐਸਵਾਈਐਨ ਤੇ ਪਾਣੀਆਂ ਤੇ ਜਿਹੜੀ ਨਵੀਂ ਬਹਿਸ ਬੀਜਪੀ ਹਰਿਆਣਾ ਨੇ ਛੇੜੀ ਹੈ ਮੁੱਖ ਮੰਤਰੀ ਹਰਿਆਣਾ ਨੇ ਇਹ ਤਾਂ ਸੁਚੇਤੋਂ ਦੀ ਲੋੜ ਹੈ ਕੋ ਬਚਣ ਦੀ ਲੋੜ ਹੈ ਪੰਜਾਬ ਦੇ ਖਿਲਾਫ ਸਾਜ਼ਿਸ਼ ਹੈ